ਬਹੁਤ ਹੀ ਛੋਟੀ ਜਿਹੀ ਪੂੰਜੀ ਨਾਲ 2 ਕੁ ਲੱਖ ਰੁਪਈਏ ਨਾਲ ਮਤਲਬ ਅਸੀਂ ਆਟਾ ਚੱਕੀ ਦੇ ਨਾਲ ਇੱਕ ਤੇਲ ਵਾਲਾ ਕੋਹਲੂ ਲਾ ਕੇ ਮਤਲਬ ਛੋਟੇ ਜਿਹੇ ਲੈਵਲ 'ਤੇ ਕਾਰੋਬਾਰ ਸ਼ੁਰੂ ਕੀਤਾ ਜੀ। ਅੱਜ ਸਾਡੇ ਕੋਲ ਮਤਲਬ ਸਾਡਾ ਜਿਹੜਾ ਅਦਾਰਾ ਵਾ 6-7 ਕਰੋੜ ਟਰਨਓਵਰ ਵਾਲਾ, ਸਾਲਾਨਾ ਟਰਨਓਵਰ ਵਾਲਾ ਸਾਡਾ ਕਾਰੋਬਾਰ ਆ। ਸਾਡੇ ਪਿਤਾ ਜੀ ਨੇ ਕਿਹਾ ਸੀ ਵੀ ਇੱਕ ਤਾਂ ਨਾਪ ਤੋਲ ਦੇ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ ਪੂਰਾ, ਵੀ ਪੈਸੇ ਚਾਹੇ ਘੱਟ ਬਚਣ, ਚਾਹੇ ਰੁਪਈਆ ਬਚਦਾ 50 ਪੈਸੇ ਬਚ ਜਾਣ, ਇੱਕ ਕਿਸੇ ਵੀ ਚੀਜ਼ ਦੇ ਵਿੱਚ ਤੁਸੀਂ ਮਿਲਾਵਟ ਨਹੀਂ ਕਰਨੀ। ਦੀ ਪੂਰੀ ਗਰੰਟੀ ਹੋਊਗੀ ਜੀ, ਕਿਸੇ ਵੀ ਸਮਾਨ ਦੇ ਵਿੱਚ ਮਿਲਾਵਟ ਦੀ 1% ਵੀ ਮਤਲਬ ਨਹੀਂ ਹੋਊਗੀ ਚਾਂਸ। ਜਿਹੜੀਆਂ ਚੀਜ਼ਾਂ ਵਾ ਮਤਲਬ ਜਿਹੜੀ ਜਿੰਨੀ ਉਹਦੀ ਮਤਲਬ ਵੈਲਿਡਿਟੀ ਰੱਖੀ ਹੋਈ ਆ, ਉਹਨਾਂ ਟਾਈਮ ਉਹ ਉਦੋਂ ਵੀ ਜ਼ਿਆਦਾ ਟਾਈਮ ਮਤਲਬ ਉਹ ਪਈ ਰਹੇ ਤਾਂ ਖਰਾਬ ਨਹੀਂ ਛੇਤੀ ਹੁੰਦੀ ਹੈਗੀ। ਜਿਹੜਾ ਕਲੌਂਜੀ ਦਾ ਤੇਲ ਆ ਨਾ ਜੀ, ਉਹ ਮਤਲਬ ਕਿਸੇ ਵੀ ਵੀਰ ਨੂੰ, ਭੈਣ ਨੂੰ ਮਤਲਬ ਹੱਡੀਆਂ ਦਾ ਰੋਗ ਆ, ਦਰਦ ਹੁੰਦਾ ਵਾ, ਜੋੜ ਦਰਦਾਂ ਦਾ, ਉਹਦੇ ਵਾਸਤੇ ਰਾਮਬਾਣ ਆ ਜੀ। ਕੋਈ ਵੀ ਬੰਦਾ ਆ ਕੇ 100 ਗ੍ਰਾਮ ਦੀ ਸ਼ੀਸ਼ੀ ਆ, 200 ਰੁਪਈਆ ਰੇਟ ਆ ਉਹਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਤੇ ਮੌਜੂਦ ਹਾਂ। ਇੱਕ ਪਾਸੇ ਲੁਧਿਆਣਾ, ਦੂਜੇ ਪਾਸੇ ਰਾਏਕੋਟ, ਵਿਚਕਾਰ ਬਾਜ਼ਾਰ ਜੋਧਾ ਰਤਨ ਆ। ਜੋਧਾ ਰਤਨ ਬਾਜ਼ਾਰ ਦੇ ਵਿੱਚ ਉੱਭੀ ਐਗਰੋ ਇੰਡਸਟਰੀ ਆ, ਜੋ ਕਿ ਬਾਈ ਇੱਥੇ ਸਮਾਨ ਤਿਆਰ ਕਰਦੇ ਨੇ। ਮਾਲਕ ਨੇ ਚਮਕੌਰ ਸਿੰਘ ਉੱਭੀ ਜੋਧਾਂ ਵਾਲੇ। ਉਹ ਹਲਦੀ, ਮਿਰਚ, ਮਸਾਲੇ, ਨਿੱਤ ਵਰਤੋਂ ਵਾਲਾ ਜਿਹੜਾ ਸਮਾਨ ਆ, ਉਹ ਪੂਰੀ ਤਰ੍ਹਾਂ ਤਿਆਰ ਕਰਕੇ ਇੱਥੋਂ ਪੈਕਿੰਗ ਕਰਦੇ ਨੇ। ਤਾਂ ਆਪਣੇ ਜਿਹੜੇ ਇੱਥੇ ਮੁਲਾਜ਼ਮ ਰੱਖੇ ਹੋਏ ਨੇ, ਉਹ ਬਕਾਇਦਾ ਕੋਲੇ ਖੜ੍ਹ ਕੇ ਉਹਨਾਂ ਤੋਂ ਘਾਣੀ ਜੋ ਵੀ ਤੇਲ ਦੀ ਕਢਾਉਣੀ ਆ, ਤਾਂ ਸਾਰਾ ਸਮਾਨ ਆਪ ਖੁਦ ਕੋਲੇ ਖੜ੍ਹ ਕੇ ਬਣਵਾਉਂਦੇ ਨੇ, ਤਿਆਰ ਕਰਵਾਉਂਦੇ ਨੇ। ਤੇ ਉਸ ਤੋਂ ਬਾਅਦ ਪੈਕਿੰਗ ਕਰਕੇ ਉਹਨਾਂ ਦਾ ਜਿਹੜਾ ਸਮਾਨ ਆ, ਉਹ ਪੂਰੇ ਪੰਜਾਬ ਨਹੀਂ ਪੂਰੇ ਭਾਰਤ ਵਿੱਚ ਜਾਂਦਾ। ਤੇ ਉਹਨਾਂ ਦਾ ਇਹ ਵੀ ਇੱਕ ਦਾਅਵਾ ਕਿ ਸਾਡਾ ਜਿਹੜਾ ਇੱਥੋਂ ਸਮਾਨ ਤਿਆਰ ਕੀਤਾ ਜਾਂਦਾ, ਉੱਭੀ ਐਗਰੋ ਇੰਡਸਟਰੀ ਦੇ ਜਿਹੜੇ ਮੁਲਾਜ਼ਮ ਨੇ ਸਾਡੇ, ਉਹ ਸਾਰਾ ਸ਼ੁੱਧ ਕਰਦੇ ਹਾਂ ਅਸੀਂ, ਬਕਾਇਦਾ ਸਿਹਤ ਦਾ ਪੂਰੀ ਤਰ੍ਹਾਂ ਧਿਆਨ ਰੱਖਦੇ ਹਾਂ, ਅਸੀਂ ਮਿਲਾਵਟਖੋਰੀ ਤੋਂ ਕੋਹਾਂ ਦੂਰ ਹਾਂ। ਅਸੀਂ ਨਹੀਂ ਚਾਹੁੰਦੇ ਕਿ ਸਾਡੀ ਮਿਲਾਵਟਖੋਰੀ ਜਿਵੇਂ ਕਿ ਪੂਰੇ ਭਾਰਤ ਵਿੱਚ ਕਰਦੇ ਹੋਣਗੇ, ਕਿਸੇ ਦੇ ਸਿਹਤ ਦੇ ਨਾਲ ਅਸੀਂ ਨੁਕਸਾਨ ਨਹੀਂ ਕਰਨਾ ਚਾਹੁੰਦੇ। ਉਹਨਾਂ ਦਾ ਇਹ ਵੀ ਦਾਅਵਾ ਵਾ। ਤਾਂ ਮੈਂ ਕੈਮਰਾਮੈਨ ਵੀਰ ਨੂੰ ਵੀ ਕਹੂੰਗਾ ਤੇ ਦਿਖਾ ਦਿੱਤਾ ਜਾਵੇ। ਆਓ ਚੱਲੀਏ, ਦਿਖਾਉਂਦੇ ਹਾਂ। ਤਾਂ ਇੱਥੇ ਬਕਾਇਦਾ ਇਹ ਜਿਹੜਾ ਬੋਰਡ ਤੁਸੀਂ ਦੇਖ ਰਹੇ ਹੋ, ਉਹਦੇ ਉੱਤੇ ਬਕਾਇਦਾ ਲਿਖਿਆ ਹੋਇਆ ਵੀ ਸਾਡੇ ਅਦਾਰੇ ਵੱਲੋਂ ਬਣਾਏ ਗਏ ਕਿਸੇ ਸਮਾਨ ਵਿੱਚ ਵੀ ਮਿਲਾਵਟ ਸਾਬਤ ਕਰਨ ਵਾਲੇ ਵੀਰ ਨੂੰ 10 ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ। ਵੱਡਾ ਦਾਅਵਾ ਇਹਨਾਂ ਦਾ, ਉੱਭੀ ਐਗਰੋ ਇੰਡਸਟਰੀ ਵਾਲਿਆਂ ਦਾ। ਜਿਹੜਾ ਵੀ ਸਮਾਨ ਇੱਥੇ ਤਿਆਰ ਕੀਤਾ ਜਾਂਦਾ, ਪੂਰੀ ਤਰ੍ਹਾਂ ਸ਼ੁੱਧ ਕੀਤਾ ਜਾਂਦਾ ਵਾ ਤੇ ਸਿਹਤ ਦਾ ਪੂਰੀ ਤਰ੍ਹਾਂ ਧਿਆਨ ਰੱਖਿਆ ਜਾਂਦਾ। ਤੇ ਹੋਰ ਇੱਥੇ ਕਿਹੜਾ ਕਿਹੜਾ ਨਿੱਤ ਵਰਤੋਂ ਵਿੱਚ ਸਮਾਨ ਆ ਜਿਹੜਾ ਵਰਤਿਆ ਜਾਂਦਾ, ਕੀ ਕੀ ਤਿਆਰ ਕਰਦੇ ਨੇ, ਆਓ ਆਪਾਂ ਜਿਹੜੇ ਇੱਥੋਂ ਦੇ ਮਾਲਕ ਨੇ ਚਮਕੌਰ ਸਿੰਘ ਉੱਭੀ ਬਾਈ ਨੇ ਜੋਧਾਂ ਵਾਲੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਆਓ ਲਈਏ ਜਾਣਕਾਰੀ, ਆਓ ਚੱਲੀਏ। ਨੇ ਬਾਈ ਚਮਕੌਰ ਸਿੰਘ ਉੱਭੀ ਵਾਲੇ, ਅੱਜ ਉਹਨਾਂ ਦੇ ਨਾਲ ਤੁਹਾਡੀ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਜੋ ਜੋ ਸ਼ੁੱਧ ਸਮਾਨ ਨਿੱਤ ਵਰਤੋਂ ਵਿੱਚ ਆਉਣ ਵਾਲਾ ਸਮਾਨ ਆ, ਕਿਹੜਾ ਕਿਹੜਾ ਸਮਾਨ ਤਿਆਰ ਕਰਦੇ ਨੇ, ਤਾਂ ਕਿਵੇਂ ਸ਼ੁਰੂਆਤ ਹੋਈ, ਸਾਰੀ ਜਾਣਕਾਰੀ ਲੈਂਦੇ ਹਾਂ। ਬਾਈ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਦਾਰੇ ਦੇ ਵਿੱਚ ਪਹੁੰਚੇ ਦੇਵ ਸਰਾਭਾ ਜੀ, ਉਹਨਾਂ ਨੂੰ ਇੱਥੇ ਆਉਣ 'ਤੇ ਅਸੀਂ ਜੀ ਆਇਆਂ ਆਖਦੇ ਹਾਂ ਜੀ। ਅਤੇ ਇਸ ਚੈਨਲ 'ਤੇ ਜਿੰਨੇ ਵੀ ਵੀਰ ਇਸ ਇੰਟਰਵਿਊ ਨੂੰ ਦੇਖ ਰਹੇ ਹਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮ ਅਲੈਕੁਮ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਉੱਭੀ ਸਾਹਿਬ, ਤੁਹਾਡਾ ਸਮਾਨ ਸਾਡੇ ਤਿਆਰ ਹੁੰਦਾ ਦੇਖਿਆ, ਬੜਾ ਹੀ ਸ਼ੁੱਧ ਸਮਾਨ। ਤੁਸੀਂ ਜਿਵੇਂ ਤੁਹਾਡਾ ਬੋਰਡਾਂ 'ਤੇ ਵੀ ਲਿਖਿਆ ਵੀ ਸਾਡਾ ਸ਼ੁੱਧ ਸਮਾਨ ਆ, ਤੇ ਕੋਲੇ ਖੜ੍ਹ ਕੇ ਤੁਸੀਂ ਤਿਆਰ ਕਰਵਾਉਂਦੇ ਹੋ। ਜਿੰਨੇ ਵੀ ਤੁਹਾਡੇ ਮੁਲਾਜ਼ਮ ਲੱਗੇ ਹੋਏ ਨੇ, ਉਹ ਬੜਾ ਧਿਆਨ ਰੱਖਦੇ ਨੇ, ਸਿਰ ਤੱਕ ਢਕੇ ਹੋਏ ਨੇ ਵੀ ਕਿਤੇ ਵਾਲ ਤੱਕ ਵੀ ਨਾ ਚਲਿਆ ਜਾਵੇ। ਤਾਂ ਸ਼ੁਰੂਆਤ ਦੱਸੋ ਬਾਈ ਜੀ, ਤੁਸੀਂ ਕਿਵੇਂ ਕਰੀ ਇਸ ਕੰਮ ਦੀ?
ਇਸ ਕੰਮ ਦੀ ਸ਼ੁਰੂਆਤ ਜੀ ਅੱਜ ਤੋਂ ਤਕਰੀਬਨ 25-26 ਸਾਲ ਪਹਿਲਾਂ ਮੈਂ ਫੋਰਨ ਕੰਟਰੀ ਦੇ ਵਿੱਚੋਂ ਆਇਆ ਸੀ ਅਤੇ ਆ ਕੇ ਕੰਮ ਦੀ ਤਲਾਸ਼ ਦੇ ਵਿੱਚ ਮੈਂ ਇੱਧਰ ਉੱਧਰ ਫਿਰਦਾ ਰਿਹਾ ਕਾਫੀ, ਮਤਲਬ ਗੇੜੇ ਗੂੜੇ ਕੱਢੇ, ਤਾਂ ਕਿਸੇ ਨਾ ਕਿਸੇ ਲੋਟ ਮੇਰਾ ਰਾਬਤਾ PAU university ਦੇ ਵਿੱਚ ਹੋਇਆ ਫੂਡ ਪ੍ਰੋਸੈਸਿੰਗ ਡਿਪਾਰਟਮੈਂਟ ਵਾਲਿਆਂ ਦੇ ਨਾਲ। ਉਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮਤਲਬ ਫੂਡ ਪ੍ਰੋਸੈਸਿੰਗ ਦਾ ਕੰਮ ਕੋਈ ਵੀ ਸ਼ੁਰੂ ਕਰ ਸਕਦੇ ਹੋ, ਕਿਉਂਕਿ ਇਹਦਾ ਨੇੜ ਆਉਣ ਵਾਲੇ ਭਵਿੱਖ ਸਮੇਂ ਦੇ ਵਿੱਚ ਇਹਦਾ ਮਤਲਬ ਕਾਫੀ ਵਧੀਆ ਤੁਹਾਨੂੰ ਰਿਸਪੋਂਸ ਮਿਲੇਗਾ। ਉਹਨਾਂ ਦੀ ਗੱਲ ਮੰਨਦੇ ਹੋਏ ਜੀ ਇੱਕ ਬਹੁਤ ਹੀ ਛੋਟੀ ਜਿਹੀ ਪੂੰਜੀ ਨਾਲ 2 ਕੁ ਲੱਖ ਰੁਪਈਏ ਨਾਲ ਮਤਲਬ ਅਸੀਂ ਆਟਾ ਚੱਕੀ ਦੇ ਨਾਲ ਇੱਕ ਤੇਲ ਵਾਲਾ ਕੋਹਲੂ ਲਾ ਕੇ ਮਤਲਬ ਛੋਟੇ ਜਿਹੇ ਲੈਵਲ 'ਤੇ ਕਾਰੋਬਾਰ ਸ਼ੁਰੂ ਕੀਤਾ ਜੀ। ਚਲੋ ਦਿਨ ਪਰ ਰਾਤ ਮਿਹਨਤ ਕੀਤੀ ਜੀ। ਮਿਹਨਤ ਕਰਨ ਤੋਂ ਬਾਅਦ ਅੱਜ ਮਹਾਰਾਜ ਦੀ ਕਿਰਪਾ ਹੋਈ ਆ, ਅੱਜ ਸਾਡੇ ਕੋਲ ਮਤਲਬ ਸਾਡਾ ਜਿਹੜਾ ਅਦਾਰਾ ਵਾ 6-7 ਕਰੋੜ ਟਰਨਓਵਰ ਵਾਲਾ, ਸਾਲਾਨਾ ਟਰਨਓਵਰ ਵਾਲਾ ਸਾਡਾ ਕਾਰੋਬਾਰ ਬਣ ਗਿਆ ਹੈ। ਮਹਾਰਾਜ ਦੇ ਸ਼ੁਕਰਾਨੇ ਵਿੱਚ ਹੀ ਮਤਲਬ ਅਸੀਂ ਇਹ ਸਾਰਾ ਮਹਾਰਾਜ ਦੀ ਲੀਲਾ ਹੀ ਆ ਜੋ ਮਤਲਬ ਸਾਡਾ ਤਾਂ ਇੰਨਾ ਵੀ ਅਸੀਂ ਕੰਮ ਬਿਲਕੁਲ ਇਮਾਨਦਾਰੀ ਨਾਲ ਕਰਦੇ ਹਾਂ। ਸਾਡੇ ਸਮਾਨ ਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੁੰਦੀ, ਇਹ ਚੀਜ਼ ਦੀ ਗਰੰਟੀ ਆ, ਸਭ ਲੋਕ ਜਾਣਦੇ ਵੀ ਹਨ ਏਰੀਏ ਦੇ ਵਿੱਚ।
ਇੱਕ ਚੀਜ਼ ਇਹ ਵੀ ਆ ਜੀ, ਜਿਵੇਂ ਤੁਹਾਡੀ ਇੰਡਸਟਰੀ ਵਿੱਚ ਸਮਾਨ ਤਿਆਰ ਕੀਤਾ ਜਾਂਦਾ, ਉਹ ਕਿਹੜਾ ਕਿਹੜਾ ਸਮਾਨ ਆ ਜਿਹੜਾ ਨਿੱਤ ਵਰਤੋਂ ਵਿੱਚ ਆਉਣ ਵਾਲਾ ਤੁਸੀਂ ਤਿਆਰ ਕਰਦੇ ਹੋ?
ਹਾਂਜੀ, ਅਸੀਂ ਨਾ ਜੀ ਘਰੇਲੂ ਮਤਲਬ ਜਿਹੜੇ ਕਿਚਨ ਦੇ ਵਿੱਚ ਡੇਲੀ ਯੂਜ ਹੁੰਦੀਆਂ ਚੀਜ਼ਾਂ, ਉਹਦੇ ਵਿੱਚ ਮੇਨ ਮੇਜਰ ਸਾਡਾ ਕੰਮ ਹੈਗਾ ਸਰ੍ਹੋਂ ਦੇ ਤੇਲ ਦਾ ਜੀ।
ਹਾਂਜੀ।
ਸਰ੍ਹੋਂ ਦਾ ਤੇਲ ਦੋਨੇ ਸਰ੍ਹੋਂ ਮਤਲਬ ਪੀਲੀ ਸਰ੍ਹੋਂ ਦਾ ਅਤੇ ਆਮ ਸਰ੍ਹੋਂ ਦਾ ਜਿਹੜਾ ਤੇਲ ਆ ਮਤਲਬ ਉਹ ਅਸੀਂ ਕੱਢਦੇ ਹਾਂ ਜੀ। ਉਸ ਤੋਂ ਬਾਅਦ ਸਾਡੇ ਕੋਲ ਆਟੇ ਦੀਆਂ ਵਰਾਇਟੀਆਂ ਆ ਜਾਂਦੀਆਂ ਸਾਰੀਆਂ ਜੀ, ਮਤਲਬ ਸ਼ੂਗਰ ਸ਼ੱਕਰ ਵਾਲੇ ਆਟੇ ਆ ਜਾਂਦੇ ਆ, ਛੋਲਿਆਂ ਦਾ, ਚਨੇ ਦਾ, ਅੱਜ ਕੱਲ੍ਹ ਜਿਹੜੇ ਚੱਲੇ ਆ ਕਾਫੀ ਵੱਡੀ ਮਾਤਰਾ ਦੇ ਵਿੱਚ ਇਹ ਵੀ ਆਟੇ ਮਤਲਬ ਵਿਕਣ ਲੱਗ ਗਏ, ਲੋਕ ਲੈ ਕੇ ਜਾਂਦੇ ਆ। ਮਸਾਲੇ ਸਾਰੇ ਮੇਨ ਮੇਜਰ ਮਸਾਲੇ ਜੀ, ਹਲਦੀ, ਮਿਰਚ ਮਸਾਲਾ ਗਰਮ, ਕਾਲੀ ਮਿਰਚ, ਧਨੀਆ ਪਾਊਡਰ, ਹੋਰ ਆਦਿ ਮਤਲਬ ਬੇਸਣ ਵਗੈਰਾ। ਇਹ ਸਾਡੇ ਕੋਲ 40-45 ਪ੍ਰੋਡਕਟ ਆ ਜਿਹੜੇ ਸਮਾਨ ਅਸੀਂ ਉਹੀ ਸਿਰਫ ਸਮਾਨ ਦੀ ਸੇਲ ਕਰਦੇ ਹਾਂ ਜਿਹਨੂੰ ਅਸੀਂ ਆਪ ਤਿਆਰ ਕਰਦੇ ਹਾਂ, ਤਾਂ ਕਿ ਸਾਨੂੰ ਉਸ 'ਤੇ ਭਰੋਸਾ ਹੁੰਦਾ ਵਾ ਬਈ ਸਮਾਨ ਸਾਡਾ ਜਿਹੜਾ ਵੇਚਿਆ ਹੋਇਆ ਵਾ ਆਪਦੇ ਹੱਥੀਂ ਤਿਆਰ ਕੀਤਾ ਕਰਕੇ ਉਹਦੀ ਤਾਂ ਅਸੀਂ ਗਰੰਟੀ ਦਿੰਦੇ ਹਾਂ ਵੀ ਸਾਡੇ ਹੱਥੀਂ ਤਿਆਰ ਹੋਇਆ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੁੰਦੀ।
ਇੱਕ ਬਾਈ, ਜਿਵੇਂ ਬਾਹਰ ਅਸੀਂ ਦੇਖਿਆ ਜਦੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ 'ਤੇ ਆਉਂਦੇ ਹਾਂ, ਤੁਹਾਡਾ ਵੱਡਾ ਬੋਰਡ ਲੱਗਿਆ ਹੋਇਆ ਵਾ ਫਰਮ ਦਾ, ਤਾਂ ਖੰਭੇ ਦੇ ਉੱਤੇ ਇੱਕ ਬੋਰਡ ਤੁਹਾਡਾ ਸਪੈਸ਼ਲ ਵੀ ਲਾਇਆ ਕਢਾ ਕੇ ਵੀ ਜਿਹੜਾ ਤੁਹਾਡਾ ਤਿਆਰ ਕੀਤਾ ਸਮਾਨ ਆ ਉਹਦੇ ਵਿੱਚ ਕੋਈ ਜੇ ਮਿਲਾਵਟਖੋਰੀ ਦਾ ਦਾਅਵਾ ਸਿੱਧ ਕਰ ਦੇਵੇ ਤਾਂ ਅਸੀਂ 10 ਲੱਖ ਰੁਪਈਆ ਦੇਵਾਂਗੇ। ਉਹਦੇ ਬਾਰੇ ਜਾਣਕਾਰੀ ਦਿਓ ਬਾਈ।
ਅਸੀਂ ਨਾ ਜੀ ਜਦੋਂ ਕਾਰੋਬਾਰ ਸ਼ੁਰੂ ਕੀਤਾ ਸੀ, ਸਾਡੇ ਪਿਤਾ ਜੀ ਨੇ ਨਾ ਸਾਨੂੰ ਦੋ ਗੱਲਾਂ ਸਮਝਾਈਆਂ ਸੀ, ਉਹਨਾਂ ਗੱਲਾਂ ਸਾਡੇ ਅਸੀਂ ਲੜ ਪੱਲੇ ਬੰਨ੍ਹ ਕੇ ਉਹ ਕਾਰੋਬਾਰ ਨੂੰ ਅੱਜ ਤੱਕ ਕਰਦੇ ਆਏ ਹਾਂ। ਸਾਡੇ ਪਿਤਾ ਜੀ ਨੇ ਕਿਹਾ ਸੀ ਵੀ ਇੱਕ ਤਾਂ ਨਾਪ ਤੋਲ ਦੇ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ ਪੂਰਾ, ਵੀ ਪੈਸੇ ਚਾਹੇ ਘੱਟ ਬਚਣ, ਚਾਹੇ ਰੁਪਈਆ ਬਚਦਾ 50 ਪੈਸੇ ਬਚ ਜਾਣ, ਇੱਕ ਕਿਸੇ ਵੀ ਚੀਜ਼ ਦੇ ਵਿੱਚ ਤੁਸੀਂ ਮਿਲਾਵਟ ਨਹੀਂ ਕਰਨੀ, ਚਾਹੇ 10 ਪੈਸੇ ਮਹਿੰਗੀ ਵੇਚ ਲਓ, ਪਰ ਮਤਲਬ ਬਿਨਾਂ ਮਿਲਾਵਟ ਤੋਂ ਵੇਚੋ। ਹੌਲੀ ਹੌਲੀ ਲੋਕ ਆਪੇ ਤੁਹਾਡੇ ਕੋਲ ਸਮਾਨ ਲੈਣ ਆਇਆ ਕਰਨਗੇ, ਤੁਹਾਨੂੰ ਲੋੜ ਨਹੀਂ ਹੈ ਕਿਸੇ ਕੋਲ ਜਾ ਕੇ ਸਮਾਨ ਵੇਚਣ ਦੀ ਲੋੜ ਪਊਗੀ। ਸਾਡੇ ਪਿਤਾ ਜੀ ਦੇ ਕਹੇ ਹੋਏ ਬੋਲ ਦੀ ਸਾਨੂੰ ਅੱਜ ਬਹੁਤ ਰਾਸ ਆਇਆ।
ਅੱਜ ਫਿਰ ਬਾਈ ਸਕੂਨ ਹੋਊਗਾ, 2 ਲੱਖ ਤੋਂ ਸ਼ੁਰੂ ਕਰਕੇ 7-8 ਕਰੋੜ ਦੀ ਤੁਸੀਂ ਕਹਿੰਦੇ ਹੋ ਵੀ ਅੱਜ ਟਰਨ ਆ ਤੁਹਾਡੀ, ਤਾਂ ਅੱਜ ਸਕੂਨ ਆ ਪੂਰਾ ਵੀ ਤੁਹਾਡਾ ਬਣਿਆ ਜਿਹੜਾ ਸਮਾਨ ਆ ਪੰਜਾਬ ਨਹੀਂ ਪੂਰੇ ਭਾਰਤ ਵਿੱਚ ਜਾਂਦਾ।
ਹਾਂਜੀ, ਮਹਾਰਾਜ ਦੀ ਰਜ਼ਾ ਦੇ ਵਿੱਚ ਜੀ ਰਹਿੰਦੇ ਹਾਂ, ਮਤਲਬ ਸ਼ੁਕਰਾਨਾ ਕਰਕੇ ਰਾਤ ਨੂੰ ਮੰਜੇ 'ਤੇ ਬਹਿ ਕੇ ਬੜੇ ਆਨੰਦ ਨਾਲ ਮਤਲਬ ਅਸੀਂ ਮਤਲਬ ਬਿਨਾਂ ਕੋਈ ਬੋਝ ਲਏ ਸੌਂਦੇ ਹਾਂ, ਵਧੀਆ ਆਰਾਮ ਦੀ ਨੀਂਦ ਮਤਲਬ ਸੌਂਦੇ ਹਾਂ, ਤੜਕੇ ਉੱਠਦੇ ਹਾਂ ਅਤੇ ਮਹਾਰਾਜ ਦੀ ਬਸ ਸਾਰੀ ਲੀਲਾ ਨੂੰ ਮੈਂ ਤਾਂ ਮੰਨਦਾ ਜੀ। ਪਰਮਾਤਮਾ ਨੇ ਕੋਈ ਵਿਧੀ ਵਿਧਾਨ ਬਣਾਇਆ ਵਾ, ਸੱਚੀ ਕਿਰਤ ਕਰਨੀ ਸਾਡੇ ਗੁਰੂਆਂ ਨੇ ਸਾਨੂੰ ਦੱਸੀ ਸੀਗੀ, ਗੁਰੂਆਂ ਦੇ ਜਿਹੜੇ ਹੈਗੇ ਸਾਡੇ ਉਪਦੇਸ਼ ਦਿੱਤੇ ਹੋਏ ਉਸ ਨੂੰ ਹੀ ਅਪਣਾਇਆ ਹੋਇਆ ਜੀ।
ਇੱਕ ਬਾਈ ਜੀ ਹੋਰ ਵੀ ਚੀਜ਼ ਆ, ਜਿਵੇਂ ਤੁਹਾਡਾ ਸ਼ੁੱਧ ਤਿਆਰ ਕੀਤਾ ਸਮਾਨ ਆ, ਜਿਵੇਂ ਪੰਜਾਬ ਭਾਰਤ ਵਿੱਚ ਤਾਂ ਮਿਲ ਜਾਂਦਾ ਜਲਦੀ ਸੌਖਾ ਮਿਲ ਜੂਗਾ, ਜੇ ਕੋਈ ਵਿਦੇਸ਼ਾਂ ਦੇ ਵਿੱਚ ਵਸਣ ਵਾਲੇ ਸਾਡੇ ਪੰਜਾਬ ਦੇ ਲੋਕ ਨੇ ਜਾਂ ਭਾਰਤ ਦੇ ਲੋਕ ਨੇ, ਉਹ ਸ਼ੁੱਧ ਖਾਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਮਿਲਦਾ ਨਹੀਂ, ਉਹ ਕਿਵੇਂ ਪਹੁੰਚ ਕਰਨ ਤੁਹਾਡੇ ਨਾਲ ਵੀ ਤੁਹਾਡੇ ਤੋਂ ਸਮਾਨ ਮੰਗਵਾ ਸਕਣ, ਤੁਸੀਂ ਪਹੁੰਚ ਕਰ ਸਕਦੇ ਹੋ ਉੱਥੋਂ, ਕਿੱਦਾਂ ਹੋ ਸਕਦਾ ਇਹ?
ਹਾਂਜੀ, ਸਾਡੇ ਅਦਾਰੇ ਤੋਂ ਜੀ ਕਾਫੀ ਜਿਹੜੇ ਆਪਣੇ ਸਾਡੇ ਬੰਦੇ ਆ ਮਤਲਬ ਸਮਾਨ ਮੰਗਵਾਉਂਦੇ ਆ ਕੈਨੇਡਾ, ਅਮਰੀਕਾ, ਜਿੱਥੇ ਮਰਜ਼ੀ, ਮਤਲਬ ਉਹ ਕੋਰੀਅਰ ਸਰਵਿਸ ਰਾਹੀਂ ਜਾਂਦਾ ਵਾ ਸਮਾਨ। ਮਤਲਬ ਸਾਡੇ ਜਿਹੜਾ ਅਦਾਰੇ ਦਾ ਮੋਬਾਇਲ ਨੰਬਰ ਆ ਜੀ, WhatsApp number ਜਿਹੜਾ ਚੱਲਦਾ ਵਾ 9872588093, ਨੋਟ ਕਰ ਲਓ, ਇੱਕ ਵਾਰੀ ਦੁਬਾਰੇ ਫੇਰ ਬੋਲ ਦਿੰਦਾ ਮੈਂ, 9872588093। ਕੋਈ ਵੀ WhatsApp 'ਤੇ ਸਾਨੂੰ ਆਪਦਾ ਮੈਸੇਜ ਪਾਓ, ਸਮਾਨ ਦੀ ਲਿਸਟ ਤੁਹਾਨੂੰ ਨਾਲ ਭੇਜ ਦਾਂਗੇ। ਉਹ ਲਿਸਟ ਤੋਂ ਬਾਅਦ ਜਿਹੜੇ ਸਮਾਨ ਦੀ ਤੁਸੀਂ ਚੋਣ ਕਰੋਗੇ ਉਹ ਸਮਾਨ ਤੁਹਾਨੂੰ ਅਸੀਂ ਉਹ ਤੁਹਾਡੀ ਟਿਕਾਣੇ 'ਤੇ ਡਿਲੀਵਰ ਕਰਵਾ ਦਾਂਗੇ ਜੀ ਕੋਰੀਅਰ ਰਾਹੀਂ। ਕੋਰੀਅਰ ਦਾ ਖਰਚਾ ਜਿਹੜਾ ਮਤਲਬ ਪਾ ਕੇ ਮਤਲਬ ਤੁਹਾਨੂੰ ਜਿਹੜਾ ਸਮਾਨ ਆ ਜੀ, ਜੇ ਕੈਨੇਡਾ ਕੋਈ ਬੰਦਾ ਬੈਠਾ ਵਾ, ਕੈਨੇਡਾ ਤੋਂ ਪਰਚੇਜ ਕਰਨ ਨਾਲੋਂ ਕਾਫੀ ਹੱਦ ਤੱਕ ਸਸਤਾ ਹੀ ਪਊਗਾ ਜੀ।
ਅਤੇ
ਸ਼ੁੱਧਤਾ ਦੀ ਪੂਰੀ ਗਰੰਟੀ ਹੋਊਗੀ ਜੀ, ਕਿਸੇ ਵੀ ਸਮਾਨ ਦੇ ਵਿੱਚ ਮਿਲਾਵਟ ਦੀ 1% ਵੀ ਮਤਲਬ ਨਹੀਂ ਹੋਊਗੀ ਚਾਂਸ। ਜਿਹੜੀਆਂ ਚੀਜ਼ਾਂ ਵਾ ਮਤਲਬ ਉਹ ਜਿਹੜੀ ਜਿੰਨੀ ਉਹਦੀ ਮਤਲਬ ਵੈਲਿਡਿਟੀ ਰੱਖੀ ਹੋਈ ਆ, ਉਹਨਾਂ ਟਾਈਮ ਉਹ ਉਦੋਂ ਵੀ ਜ਼ਿਆਦਾ ਟਾਈਮ ਮਤਲਬ ਉਹ ਪਈ ਰਹੇ ਤਾਂ ਖਰਾਬ ਨਹੀਂ ਛੇਤੀ ਹੁੰਦੀ ਹੈਗੀ।
ਉੱਭੀ ਸਾਹਿਬ, ਜਿਵੇਂ ਤੁਸੀਂ ਸਾਰਾ ਸ਼ੁੱਧ ਤਿਆਰ ਕਰਦੇ ਹੋ ਸਮਾਨ, ਉਹਨੂੰ ਫਿਰ ਵੇਚਦੇ ਕਿਵੇਂ ਹੋ ਜੀ?
ਅਸੀਂ ਨਾ ਜੀ ਜਿੰਨਾ ਵੀ ਸਮਾਨ ਸਾਡੇ ਤਿਆਰ ਹੁੰਦਾ ਸਾਡੇ ਅਦਾਰੇ 'ਤੇ, ਸਾਡੀ ਜਿੰਨੀ ਕਪੈਸਿਟੀ ਆ ਤਕਰੀਬਨ ਸਾਰਾ ਹੀ ਸਮਾਨ ਸਾਡੇ ਥੱਲੇ ਕੈਸ਼ ਕਾਊਂਟਰ ਲੱਗਿਆ, ਉੱਥੇ ਵਿਕ ਜਾਂਦਾ ਵਾ।
ਹਾਂਜੀ।
ਬਾਕੀ ਸਾਡੀ ਹੋਮ ਡਿਲੀਵਰੀ ਦਿੱਤੀ ਹੈ ਲੁਧਿਆਣਾ ਜ਼ਿਲ੍ਹੇ ਨੂੰ ਜੀ। ਲੁਧਿਆਣਾ ਜ਼ਿਲ੍ਹੇ ਦਾ ਕੋਈ ਵੀ ਮਤਲਬ ਜਿੰਨਾ ਵਿਅਕਤੀ ਆ ਨੇੜੇ ਤੇੜੇ ਦਾ, ਉਹਨਾਂ ਨੂੰ ਅਸੀਂ ਹੋਮ ਡਿਲੀਵਰੀ ਸਿਰਫ 50 ਰੁਪਈਏ ਪਰ ਚਾਰਜ ਦੇ ਮਤਲਬ ਲੈਂਦੇ ਹਾਂ ਇੱਕ ਡਿਲੀਵਰੀ ਦੇ। ਕੋਈ ਵੀ ਸੱਜਣ ਮਤਲਬ ਜੇ ਮੰਗਵਾਉਣਾ ਚਾਹੁੰਦਾ ਹੋਵੇ ਲੁਧਿਆਣਾ ਦਾ, ਉਹ ਸਾਨੂੰ ਆਰਡਰ ਕਰ ਸਕਦਾ ਵਾ। ਇਹ ਸਾਡਾ ਜਿਹੜਾ ਅਦਾਰਾ ਵਾ ਜੀ, ਲੁਧਿਆਣਾ ਤੋਂ ਫਿਰੋਜ਼ਪੁਰ ਰੋਡ ਤੋਂ ਪਾਰਕ ਪਲਾਜ਼ਾ ਹੋਟਲ ਦੇ ਨਾਲੋਂ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਨਾਂ ਦਾ ਮਾਰਗ ਆਉਂਦਾ, 15 ਕਿਲੋਮੀਟਰ ਦੂਰ ਜੋਧਾਂ ਬਾਜ਼ਾਰ ਦੇ ਵਿੱਚ, ਸ਼ਹਿਰੋਂ ਆਉਂਦਿਆਂ ਨੂੰ ਖੱਬੇ ਪਾਸੇ ਵੱਡਾ ਬੋਰਡ ਲੱਗਿਆ, ਉੱਤੇ ਸਾਡੇ ਸਰਾਭਾ ਸਾਹਿਬ ਦੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਫੋਟੋ ਲੱਗੀ ਹੋਈ ਆ, ਨੀਲੇ ਰੰਗ ਦਾ ਬੋਰਡ ਆ। ਮਤਲਬ ਇਹ ਸਾਡੀ ਅਦਾਰੇ ਦੀ ਪਛਾਣ ਆ। ਕਿਸੇ ਤੋਂ ਵੀ ਪੁੱਛ ਕੇ ਵੀ ਤੁਸੀਂ ਆ ਸਕਦੇ ਹੋ ਸਾਡੇ ਅਦਾਰੇ, ਇੱਥੇ ਆ ਕੇ ਲੈ ਕੇ ਜਾਣਾ, ਇੱਥੇ ਆ ਕੇ ਲੈ ਜਾਓ। ਅਤੇ ਮਤਲਬ ਤੁਸੀਂ ਲੁਧਿਆਣੇ ਦਾ ਕੋਈ ਸੱਜਣ ਮਿੱਤਰ ਨੇੜੇ ਤੇੜੇ ਦਾ 25, 40, 50 ਕਿਲੋਮੀਟਰ ਦੇ ਵਿੱਚ ਮੰਗਵਾਉਣਾ ਚਾਹੁੰਦਾ ਸਮਾਨ, ਉਹ ਮਤਲਬ ਨੰਬਰ ਤੁਹਾਡਾ ਦੱਸਿਆ ਹੋਇਆ ਵਾ, ਉਹ ਨੰਬਰ 'ਤੇ ਮੰਗਵਾ ਸਕਦਾ, ਡਿਲੀਵਰੀ ਕਰ ਦਾਂਗੇ ਜੀ।
ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ, ਧੰਨਵਾਦ ਜੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਚਮਕੌਰ ਸਿੰਘ ਉੱਭੀ ਜੋਧਾਂ ਵਾਲੇ, ਉੱਭੀ ਐਗਰੋ ਇੰਡਸਟਰੀ ਦੇ ਮਾਲਕ। ਮਾਲਕ ਨਾ ਕਹੀਏ, ਸੇਵਾਦਾਰ ਕਹਿ ਲਈਏ ਤਾਂ ਕਥਾ ਚਿੱਤ ਨਹੀਂ ਹੋਊਗੀ। ਅਤੇ ਆਪਣੇ ਇੰਡਸਟਰੀ ਤੋਂ ਸਮਾਨ ਤਿਆਰ ਕਰਦੇ ਨੇ, ਸ਼ੁੱਧ ਸੇਵਾ ਹੀ ਕਰਦੇ ਨੇ, ਕਿਉਂਕਿ ਅੱਜ ਭਾਰਤ ਵਿੱਚ, ਪੰਜਾਬ ਵਿੱਚ ਬੜੇ ਇੱਦਾਂ ਦੇ ਹੋਣਗੇ ਕਾਰੋਬਾਰ ਜਿਹੜੇ ਮਿਲਾਵਟ ਤੋਂ ਬਿਨਾਂ ਕੁਝ ਸਮਾਨ ਵੇਚਦੇ ਹੀ ਨਹੀਂ। ਇਹਨਾਂ ਦਾ ਦਾਅਵਾ ਬਕਾਇਦਾ ਆਪਣਾ ਬੋਰਡ ਕੱਢ ਕੇ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੇ ਉੱਪਰ ਲਾਇਆ ਹੋਇਆ ਖੰਭੇ 'ਤੇ ਵੀ ਸਾਡੇ ਸਮਾਨ ਦੇ ਵਿੱਚ ਕਿਸੇ ਤਰ੍ਹਾਂ ਦੀ ਅਸੀਂ ਮਿਲਾਵਟ ਨਹੀਂ ਕਰਦੇ, ਜੇ ਕੋਈ ਸਾਨੂੰ ਸਾਬਤ ਕਰ ਦੇਵੇ 10 ਲੱਖ ਰੁਪਈਆ ਦੇਵਾਂਗੇ। ਵੱਡੀ ਗੱਲ ਆ। ਤਾਂ ਅਸੀਂ ਵੀ ਜਿੰਨੇ ਵੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਨੇ, ਜ਼ਰੂਰ ਜਿਹੜੇ ਸ਼ੁੱਧ ਖਾਣਾ ਚਾਹੁੰਦੇ ਨੇ, ਸ਼ੁੱਧ ਸਮਾਨ ਲੈਣਾ ਚਾਹੁੰਦੇ ਨੇ, ਬਾਈ ਜੀ ਨੇ ਆਪਣਾ ਸਾਰਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੱਤੀ ਆ। ਤੁਸੀਂ ਫੋਨ 'ਤੇ ਸੰਪਰਕ ਕਰਕੇ ਉਹਨਾਂ ਤੋਂ ਸਮਾਨ ਜੇ ਵਿਦੇਸ਼ਾਂ 'ਚ ਮੰਗਵਾਉਣਾ ਕਿੱਦਾਂ ਮੰਗਵਾਉਣਾ, ਜੇ ਇੱਥੇ ਵੀ ਤੁਹਾਨੂੰ ਘਰ ਬੈਠਿਆਂ ਨੂੰ ਸਮਾਨ ਚਾਹੀਦਾ, ਉਹ ਸਾਰਾ ਤੁਹਾਨੂੰ ਉਹਨਾਂ ਨੇ ਆਪਣੀ ਜਾਣਕਾਰੀ ਦਿੱਤੀ ਆ। ਤੁਸੀਂ ਜ਼ਰੂਰ ਉਹਨਾਂ ਨਾਲ ਸੰਪਰਕ ਕਰਿਓ। ਅੱਜ ਦੀ ਵੀਡੀਓ ਆ ਜਿਹੜੀ,
ਇੱਕ ਜ਼ਰੂਰੀ ਜਾਣਕਾਰੀ ਜੀ ਵਿਚਾਲੇ ਮੈਂ ਰਹਿ ਗਿਆ ਜੀ। ਇੱਕ ਨਾ ਜੀ ਅਸੀਂ ਕਲੌਂਜੀ ਦਾ ਤੇਲ ਤਿਆਰ ਕੀਤਾ ਵਾ। ਵੈਸੇ ਤਾਂ ਤੇਲ ਸਾਡੇ ਕੋਲ ਬਹੁਤ ਤਰ੍ਹਾਂ ਦੇ ਹੁੰਦੇ ਆ, ਬਦਾਮਾਂ ਦਾ ਹੁੰਦਾ, ਕਲੌਂਜੀ ਦਾ, ਤਿਲਾਂ ਦਾ, ਅਲਸੀ ਦਾ। ਜਿਹੜਾ ਕਲੌਂਜੀ ਦਾ ਤੇਲ ਆ ਨਾ ਜੀ, ਉਹ ਮਤਲਬ ਕਿਸੇ ਵੀ ਵੀਰ ਨੂੰ, ਭੈਣ ਨੂੰ ਮਤਲਬ ਹੱਡੀਆਂ ਦਾ ਰੋਗ ਆ, ਦਰਦ ਹੁੰਦਾ ਵਾ, ਜੋੜ ਦਰਦਾਂ ਦਾ, ਉਹਦੇ ਵਾਸਤੇ ਰਾਮਬਾਣ ਆ ਜੀ। ਕੋਈ ਵੀ ਬੰਦਾ ਆ ਕੇ 100 ਗ੍ਰਾਮ ਦੀ ਸ਼ੀਸ਼ੀ ਆ, 200 ਰੁਪਈਆ ਰੇਟ ਆ ਉਹਦਾ, ਲਿਜਾ ਸਕਦਾ। ਕਿਸੇ ਡਾਕਟਰ ਕੋਲ ਭੱਜਣ ਦੀ ਲੋੜ ਨਹੀਂ, ਕਿਸੇ ਵੈਦ ਕੋਲ ਭੱਜਣ ਦੀ ਲੋੜ ਨਹੀਂ। ਅਸੀਂ ਗਰੰਟੀ ਦਿੰਦੇ ਹਾਂ ਵੀ ਤੁਹਾਡਾ 10-15 ਦਿਨਾਂ ਦੇ ਵਿੱਚ ਜੋੜ ਦਰਦ ਜਿੰਨੇ ਮਰਜ਼ੀ ਤੋਂ ਜ਼ਿਆਦਾ ਹੁੰਦੇ ਹੋਣ, ਉਹ ਤਕਰੀਬਨ ਹਟ ਜਾਂਦੇ ਆ ਜੀ। ਉਹ ਗੋਡਿਆਂ ਦਾ ਦਰਦ, ਜ਼ਿਆਦਾਤਰ ਗੋਡਿਆਂ ਦਾ ਦਰਦ, ਢੂਹੀ ਦਾ ਦਰਦ, ਪੇਨ ਦਾ, ਜਾਂ ਕਿਤੇ ਹੋਰ ਵੀ ਮਤਲਬ ਕੂਹਣੀਆਂ ਕਾਹਣੀਆਂ ਜਾਂ ਹੱਥਾਂ ਦੇ ਵਿੱਚ ਹੁੰਦਾ ਵਾ, ਉਹ ਦਰਦ, ਹਰੇਕ ਕਿਸਮ ਦਾ ਦਰਦ ਜੀ ਤੁਹਾਡੇ ਸਰੀਰ ਦਾ ਉਹ ਮਤਲਬ ਤੇਲ ਹਟਾ ਦਿੰਦਾ ਵਾ।
ਜਿਵੇਂ ਗੋਡਿਆਂ ਦੇ ਦਰਦ ਕਹਿੰਦੇ ਆ ਜੀ,
ਸਾਨੂੰ ਕੋਈ ਵੈਦ ਜੀ ਦੇ ਕੇ ਗਿਆ ਸੀ ਕਲੌਂਜੀ ਦੇ ਤੇਲ ਵਾਸਤੇ ਵੀ ਇਹ ਮਤਲਬ ਬਹੁਤ ਮਤਲਬ ਪਰਮਾਤਮਾ ਨੇ ਨਾ ਇੱਕ ਇਨਸਾਨੀ ਜਾਮੇ ਨੂੰ ਸੌਗਾਤ ਹੀ ਦਿੱਤੀ ਹੋਈ ਆ ਕਲੌਂਜੀ ਦੇ ਤੇਲ ਦੀ, ਕਿਉਂਕਿ ਅਸੀਂ ਸ਼ੁੱਧ ਕੱਢਦੇ ਹਾਂ ਬਿਲਕੁਲ, ਇਸ ਕਰਕੇ ਉਹ ਕੰਮ ਵੀ ਪੂਰਾ ਕਰਦਾ ਜੀ। ਧੰਨਵਾਦ ਜੀ।
ਬਹੁਤ ਧੰਨਵਾਦ ਜੀ। ਹੋਰ ਵੀ ਜਾਣਕਾਰੀ ਦਿੱਤੀ ਹੈ ਕਿ ਕਲੌਂਜੀ ਦਾ ਤੇਲ ਆ ਜਿਹੜਾ ਹੱਡੀਆਂ ਦੇ ਦਰਦ ਜਿਨ੍ਹਾਂ ਨੂੰ ਹੁੰਦੇ ਨੇ, ਉਹ ਜ਼ਰੂਰ ਇੱਥੋਂ ਲਿਜਾਣ ਤਾਂ ਉਹਨਾਂ ਦੇ ਹੱਡੀਆਂ ਦੇ ਦਰਦ ਤੋਂ ਵੀ ਜ਼ਰੂਰ ਆਰਾਮ ਮਿਲੂਗਾ। ਤਾਂ ਆਪਣੀ ਗੱਲ ਇੱਥੇ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।